ਜੀ, ਜੀ।
ਬਣਾ ਦਾਂਗੇ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਮੈਂ ਤੁਹਾਡੇ ਨਾਲ ਆਪਣੀ evening routine share ਕਰਨ ਲੱਗੀ ਹਾਂ। ਸੋ ਸ਼ਾਮ ਦੇ 5, 5:30 ਵਜੇ ਦਾ ਟਾਈਮ ਆ ਅਤੇ ਮੈਂ ਆਈ ਸੀਗੀ ਛੱਤ 'ਤੇ ਕੱਪੜੇ ਉਤਾਰਨ ਵਾਸਤੇ। ਹੁਣ ਜਿਹੜਾ ਫਰਵਰੀ ਦਾ ਮਹੀਨਾ ਚੱਲ ਰਿਹਾ ਆ ਅਤੇ ਦਿਨ ਜਿਹੜੇ ਆ ਉਹ ਵੱਡੇ ਹੋ ਗਏ ਆ ਅਤੇ ਧੁੱਪ ਵੀ ਜਿਹੜੀ ਉਹ ਕਾਫੀ ਦੇਰ ਤੱਕ ਰਹਿੰਦੀ ਆ। ਵੈਸੇ ਵੀ ਐਤਕੀ ਜਿਹੜਾ ਆ ਉਹ ਠੰਡ ਬਹੁਤ ਘੱਟ ਪਈ ਆ ਅਤੇ ਜਿਹੜੀ ਧੁੱਪਾਂ ਆ ਉਹ ਲੱਗਦੀਆਂ ਹੀ ਰਹੀਆਂ ਆ। ਸਾਡੇ ਤਾਂ ਇੱਥੇ ਰੈਗੂਲਰ ਧੁੱਪਾਂ ਲੱਗਦੀਆਂ ਹੀ ਰਹੀਆਂ ਆ। ਕੋਈ ਥੋੜ੍ਹੇ ਦਿਨ ਹੋਣਗੇ, 2, 3, 4 ਦਿਨ ਟਾਵੇਂ ਟਾਵੇਂ ਜੇ, ਜਿੰਨਾ ਦਿਨਾਂ ਵਿੱਚ ਧੁੱਪ ਨਹੀਂ ਨਿਕਲੀ ਹੋਊਗੀ, ਬਟ ਮੋਸਟਲੀ ਜਿਹੜੀ ਧੁੱਪ ਆ ਉਹ ਲੱਗਦੀ ਹੀ ਰਹੀ ਆ ਔਰ ਕੱਪੜੇ ਆਰਾਮ ਨਾਲ ਸੁੱਕ ਜਾਂਦੇ ਰਹੇ ਆ। ਇਸ ਵਾਰ ਤਾਂ ਐਵੇਂ ਲੱਗ ਰਿਹਾ ਕਿ ਜਿਵੇਂ ਨਾ ਗਰਮੀ ਛੇਤੀ ਆ ਜਾਣੀ ਆ, ਆ ਜਾਣੀ ਕਿ ਆ ਹੀ ਗਈ ਇੱਕ ਤਰ੍ਹਾਂ ਦੀ। ਥੱਲੇ ਜਿਹੜੀ ਉਹ ਠੰਡ ਲੱਗਦੀ ਆ, ਬਟ ਸਿਖਰ ਦੁਪਹਿਰ ਦੇ ਵਿੱਚ ਅਗਰ ਤੁਸੀਂ ਧੁੱਪੇ ਬਹਿ ਜਾਂਦੇ ਹੋ ਨਾ, ਤਾਂ ਬਿਲਕੁਲ ਵੀ ਨਹੀਂ ਬੈਠਾ ਜਾਂਦਾ। ਸੋ ਮੈਂ ਕੱਪੜੇ ਜਿਹੜੇ ਉਹ ਚੰਗੀ ਤਰ੍ਹਾਂ ਸੁੱਕ ਗਏ ਆ ਅਤੇ ਮੈਂ ਉਤਾਰ ਕੇ ਰੱਖ ਲਿਆ ਟੱਬ ਵਿੱਚ। ਟੱਬ ਵਿੱਚ ਲੈ ਕੇ ਜਾਣੇ ਜਿਹੜੇ ਆ ਉਹ ਸੌਖੇ ਹੋ ਜਾਂਦੇ ਆ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਜਿਹੀ ਰੈਸਪੀ ਆ ਉਹ ਸ਼ੇਅਰ ਕਰਨੀ ਆ। ਇਸ ਤੋਂ ਪਹਿਲਾਂ ਕਿ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਆ ਤਾਂ ਉਹਨਾਂ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦਿਓ। ਸੋ ਇਸ ਤੋਂ ਬਾਅਦ ਮੈਂ ਆ ਗਈ ਹਾਂ ਕਿਚਨ ਵਿੱਚ ਡਿਨਰ ਦੀ ਤਿਆਰੀ ਲਈ, ਮਤਲਬ ਕਿ ਰਾਤ ਦੇ ਖਾਣੇ ਦੀ ਤਿਆਰੀ ਕਰਨੀ ਆ। ਸੋ ਸਬਜ਼ੀ ਜਿਹੜੀ ਆ ਉਹ ਅੱਜ ਮੈਨੂੰ ਟੈਨਸ਼ਨ ਨਹੀਂ ਹੈਗੀ ਕੀ ਬਣਾਉਣਾ ਆ, ਕਿਉਂਕਿ ਮੈਂ ਲੈ ਕੇ ਰੱਖੀ ਹੋਈ ਸੀਗੀ ਮੇਥੀ, ਇੱਕ ਗੁੱਛੀ ਮੇਥੀ ਦੀ ਸੀ ਲਈ ਹੋਈ ਅਤੇ ਇਹਨੂੰ ਮੈਂ ਜਿਹੜਾ ਆ ਉਹ ਚੁੱਗ ਕੇ ਧੋ ਕੇ ਰੱਖ ਦਿੱਤਾ ਸੀਗਾ ਔਰ ਮੇਥੀ ਜਿਹੜੀ ਆ ਉਹ ਚੰਗੀ ਤਰ੍ਹਾਂ ਸੁੱਕ ਚੁੱਕੀ ਆ। ਕੋਈ 7-8 ਘੰਟੇ ਜਿਹੜੀ ਆ ਧੋ ਕੇ ਪਈ ਰਹਿਣ ਦਿੱਤੀ ਸੀਗੀ ਅਤੇ ਚੰਗੀ ਤਰ੍ਹਾਂ ਜਿਹੜੀ ਸੁੱਕ ਗਈ ਆ। ਸੋ ਇਹ ਜਿਹੜੀ ਰੈਸਪੀ ਆ ਨਾ, ਇਹ ਬਹੁਤ ਹੀ ਵਾਇਰਲ ਹੋ ਰਹੀ ਆ। ਸੋ ਮੈਂ ਸੋਚਿਆ ਕਿ ਅੱਜ ਮੈਂ ਵੀ ਬਣਾ ਹੀ ਲੈਂਦੀ ਹਾਂ ਅਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ। ਸੋ ਮੇਥੀ ਨੂੰ ਮੈਂ ਕੱਟ ਕੇ ਸਾਈਡ 'ਤੇ ਰੱਖ ਦਿੱਤਾ ਆ ਅਤੇ ਹੁਣ ਸਭ ਤੋਂ ਪਹਿਲਾਂ ਜਿਹੜੀ ਉਹ ਤੜਕੇ ਦੀ ਤਿਆਰੀ ਕਰਨੀ ਆ, ਜਿਸ ਵਾਸਤੇ ਮੈਂ ਸਿਰਫ ਇੱਕ ਬਿੱਗ ਸਾਈਜ਼ ਦਾ, ਮਤਲਬ ਕਿ ਵੱਡੇ ਸਾਈਜ਼ ਦਾ ਜਿਹੜਾ ਪਿਆਜ਼ ਲਿਆ ਆ ਅਤੇ ਇਹਨੂੰ ਜਿਹੜਾ ਆ ਉਹ ਬਰੀਕ ਬਰੀਕ ਜਿਹੜਾ ਉਹ ਕੱਟ ਲੈਣਾ ਆ। ਪਿਆਜ਼ ਜਿਹੜਾ ਆ ਉਹ ਮੈਂ ਕੱਟ ਲਿਆ ਆ, ਬਰੀਕ ਬਰੀਕ ਕੱਟਿਆ ਆ ਅਤੇ ਹੁਣ ਇਹਦੇ ਨਾਲ ਮੈਂ ਦੋ ਹਰੀ ਮਿਰਚ ਲੈ ਲਈਆਂ ਆ ਅਤੇ ਉਹਨਾਂ ਨੂੰ ਵੀ ਮੈਂ ਜਿਹੜਾ ਆ ਉਹ ਬਰੀਕ ਬਰੀਕ ਕੱਟ ਲੈਣਾ ਆ।
ਕੜਾਹੀ ਵਿੱਚ ਪਾ ਦਿੱਤਾ ਆ ਸਰ੍ਹੋਂ ਦਾ ਤੇਲ। ਤੇਲ ਨੂੰ ਮੈਂ ਕਰ ਲਿਆ ਆ ਗਰਮ। ਤੇਲ ਕੁਝ ਜ਼ਿਆਦਾ ਹੀ ਗਰਮ ਹੋ ਗਿਆ ਸੀਗਾ, ਜਿਹਦੇ ਕਾਰਨ ਜਿਹੜੀ ਕੜਾਹੀ ਆ ਉਹ ਸਾਈਡਾਂ ਤੋਂ ਥੋੜ੍ਹੀ ਜਿਹੀ ਸੜ ਗਈ ਆ, ਬਟ ਕੋਈ ਗੱਲ ਨਹੀਂ, ਇਹਨੂੰ ਜਦੋਂ ਸਾਫ਼ ਕਰਾਂਗੇ ਨਾ ਇਹ ਸਾਫ਼ ਹੋ ਜਾਂਦੀ ਆ। ਸੋ ਵਿੱਚ ਪਿਆਜ਼ ਪਾ ਦਿੱਤੇ ਆ ਅਤੇ 10 ਤੋਂ 12 ਮੈਂ ਕਾਜੂ ਪਾ ਦਿੱਤੇ ਆ ਇਹਦੇ ਵਿੱਚ ਅਤੇ ਹਰੀ ਮਿਰਚ ਵੀ ਪਾ ਦਿੱਤੀ ਆ। ਪਿਆਜ਼ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਭੁੰਨਣਾ ਆ ਅਤੇ ਨਾਲ ਹੀ ਮੈਂ ਜਿਹੜੇ ਆ ਉਹ ਮਟਰ ਉਬਲਣ ਵਾਸਤੇ ਰੱਖ ਦਿੱਤੇ ਆ। ਮੇਰੇ ਕੋਲ ਇੱਕ ਕੌਲੀ ਮਟਰ ਸੀਗੇ ਅਤੇ ਉਹਦੇ ਵਿੱਚ ਮੈਂ 2 ਕੌਲੀਆਂ ਪਾਣੀ ਪਾ ਕੇ, 1 ਚਮਚ ਨਮਕ ਪਾ ਕੇ ਅਤੇ ਢੱਕ ਦੇ ਕੇ ਰੱਖ ਦਿੱਤਾ ਉਬਲਣ ਵਾਸਤੇ। ਇਸ ਦੇ ਨਾਲ ਹੀ ਮੈਂ ਜਿਹੜਾ ਆ ਉਹ 2 ਟਮਾਟਰ ਲੈ ਲਏ ਆ ਅਤੇ ਇਹਨਾਂ ਟਮਾਟਰਾਂ ਨੂੰ ਵੀ ਜਿਹੜਾ ਆ ਉਹ ਬਰੀਕ ਬਰੀਕ ਕੱਟ ਲੈਣਾ ਆ।
ਪਿਆਜ਼ ਜਿਹੜਾ ਆ ਉਹ ਭੁੱਜ ਗਿਆ ਆ ਅਤੇ ਇਹਦੇ ਵਿੱਚ ਮੈਂ ਪਾ ਦਿੱਤਾ ਆ ਟਮਾਟਰ ਕੱਟਿਆ ਹੋਇਆ। ਟਮਾਟਰ ਨੂੰ ਵੀ ਜਿਹੜਾ ਕੋਈ 1 ਮਿੰਟ ਵਾਸਤੇ ਭੁੰਨ ਲੈਣਾ ਆ। ਜਦੋਂ ਹਲਕਾ ਜਿਹਾ ਕਲਰ ਚੇਂਜ ਹੋ ਗਿਆ, ਉਦੋਂ ਇਹਦੇ ਵਿੱਚ ਪਾ ਦਿੱਤਾ ਨਮਕ, ਹਲਦੀ ਅਤੇ ਕਸ਼ਮੀਰੀ ਲਾਲ ਮਿਰਚ, ਜਿਹਨੂੰ ਕਿ ਦੇਗੀ ਮਿਰਚ ਵੀ ਬੋਲਦੇ ਆ। ਫਿਰ ਜਿਹੜਾ ਆ ਇਹਨੂੰ ਮੈਂ ਢੱਕ ਕੇ ਰੱਖ ਦਿੱਤਾ ਆ ਅਤੇ ਇਹਨੂੰ ਜਿਹੜਾ ਪੱਕਣ ਦੇਣਾ ਆ। ਅਤੇ ਨਾਲ ਹੀ ਜਿਹੜੇ ਮੈਂ ਮਟਰ ਵੀ ਚੈੱਕ ਕਰ ਲਏ ਆ। ਜਦੋਂ ਮਟਰ ਗਲ ਗਏ ਨਾ, ਅਤੇ ਉਦੋਂ ਜਿਹੜਾ ਇਹਨਾਂ ਨੂੰ ਕੱਢ ਲੈਣਾ ਆ। ਮਟਰ ਹਾਲੇ ਥੋੜ੍ਹੇ ਜਿਹੇ ਕੱਚੇ ਸੀਗੇ, ਇਸ ਕਰਕੇ ਮੈਂ ਇਹਨੂੰ ਫੇਰ ਢੱਕ ਕੇ ਰੱਖ ਦਿੱਤਾ ਸੀਗਾ। ਅਤੇ ਉੱਧਰ ਜਿਹੜਾ ਮਸਾਲਾ ਭੁੱਜਣ ਵਾਸਤੇ ਰੱਖਿਆ ਹੈ ਨਾ, ਉਹ ਵੀ ਖੁਸ਼ਕ ਹੋ ਗਿਆ ਆ। ਮਤਲਬ ਤੁਸੀਂ ਦੇਖ ਸਕਦੇ ਹੋ ਕਿ ਖੁਸ਼ਕ ਹੋ ਗਿਆ ਅਤੇ ਇਹਨੇ ਜਿਹੜਾ ਤੇਲ ਆ ਉਹ ਛੱਡ ਦਿੱਤਾ ਆ। ਹੁਣ ਜਿਹੜਾ ਇਸ ਮਸਾਲੇ ਨੂੰ ਨਾ ਮਿਕਸੀ ਦੇ ਜਾਰ ਵਿੱਚ ਕੱਢ ਲਿਆ ਆ। ਇਹਨੂੰ ਮਿਕਸੀ ਦੇ ਜਾਰ ਵਿੱਚ ਕੱਢ ਕੇ ਠੰਡਾ ਹੋਣ ਵਾਸਤੇ ਸਾਈਡ 'ਤੇ ਰੱਖ ਦੇਣਾ ਆ। ਮਟਰ ਜਿਹੜੇ ਆ ਉਹ ਵੀ ਉਬਲ ਗਏ ਆ। ਸਭ ਤੋਂ ਪਹਿਲਾਂ ਜਿਹੜਾ ਆ ਮੈਂ ਉਹਨਾਂ ਨੂੰ ਇੱਕ ਪੋਣੀ ਵਿੱਚ ਕੱਢ ਲਿਆ ਆ। ਫਿਰ ਇੱਕ ਡੂੰਘੇ ਵਿੱਚ ਪਾ ਦਿੱਤੇ ਆ ਥੋੜ੍ਹੇ ਜਿੰਨੇ ਬਰਫ਼ ਦੇ ਟੁਕੜੇ ਅਤੇ ਪਾਣੀ ਪਾ ਦਿੱਤਾ ਆ ਅਤੇ ਉਹਦੇ ਵਿੱਚ ਮਟਰ ਪਾ ਦਿੱਤੇ ਆ। ਇਹਦੇ ਨਾਲ ਜਿਹੜਾ ਆ ਮਟਰਾਂ ਦਾ ਰੰਗ ਆ ਉਹ ਚੇਂਜ ਨਹੀਂ ਹੁੰਦਾ। ਸੋ ਜਿਹੜੀ ਕੜਾਹੀ ਦੇ ਵਿੱਚ ਮੈਂ ਮਸਾਲਾ ਭੁੰਨਿਆ ਸੀ ਨਾ, ਉਹਦੇ ਵਿੱਚ ਹੀ ਮੈਂ ਜਿਹੜੀ ਮੇਥੀ ਕੱਟੀ ਸੀ ਨਾ, ਉਹ ਪਾ ਦਿੱਤੀ ਆ। ਮੇਥੀ ਨੂੰ ਵੀ ਜਿਹੜਾ ਆ ਉਹ ਭੁੰਨ ਲਿਆ ਆ। ਜਦੋਂ ਮੇਥੀ ਦਾ ਪਾਣੀ ਸੁੱਕ ਗਿਆ ਅਤੇ ਮੇਥੀ ਮਤਲਬ ਕਿ ਮਾਤਰਾ ਦੇ ਵਿੱਚ ਵੀ ਥੋੜ੍ਹੀ ਹੋ ਗਈ, ਉਦੋਂ ਨੂੰ ਪਲੇਟ ਵਿੱਚ ਕੱਢ ਕੇ ਰੱਖ ਦਿੱਤਾ।
ਇੱਧਰ ਜਿਹੜਾ ਮਸਾਲਾ ਆ ਉਹ ਵੀ ਠੰਡਾ ਹੋ ਗਿਆ ਆ। ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ, ਤਕਰੀਬਨ ਅੱਧੀ ਕੁ ਗਲਾਸੀ ਪਾਣੀ ਪਾ ਕੇ ਇਸ ਮਸਾਲੇ ਨੂੰ ਪੀਸ ਲਿਆ ਆ ਅਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਕਲਰ ਆਇਆ ਆ। ਸੋ ਕੜਾਹੀ ਜਿਹੜੀ ਆ ਉਹਦੇ ਵਿੱਚ ਸਿਰਫ ਇੱਕ ਚਮਚ ਜਿਹੜਾ ਉਹ ਤੇਲ ਪਾਇਆ ਆ ਅਤੇ ਜਿਹੜੀ ਮੋਟੀ ਇਲਾਚੀ ਹੁੰਦੀ ਆ ਨਾ, ਉਹਦੇ ਦਾਣੇ ਕੱਢ ਲਏ ਆ। ਇੱਧਰ ਜਿਹੜਾ ਆ ਤੇਲ ਉਹ ਵੀ ਗਰਮ ਹੋ ਗਿਆ ਆ ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਿੱਤਾ ਆ ਇੱਕ ਚਮਚ ਜੀਰੇ ਦਾ ਅਤੇ ਉਹਦੇ ਨਾਲ ਹੀ ਜਿਹੜੇ ਮੋਟੀ ਇਲਾਚੀ ਦੇ ਦਾਣੇ ਕੱਢੇ ਆ ਨਾ, ਉਹ ਪਾ ਦਿੱਤੇ ਆ। ਜੀਰੇ ਨੂੰ ਅਤੇ ਮੋਟੀ ਇਲਾਚੀ ਦੇ ਦਾਣੇ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਜਿਹੜੇ ਮਟਰ ਉਬਾਲੇ ਹੋਏ ਸੀ ਨਾ, ਉਹਨਾਂ ਨੂੰ ਫੇਰ ਪਾਣੀ ਵਿੱਚੋਂ ਕੱਢ ਕੇ ਅਤੇ ਇਹਦੇ ਵਿੱਚ ਪਾ ਦਿੱਤਾ ਆ ਕੜਾਹੀ ਵਿੱਚ ਅਤੇ ਇਹਨਾਂ ਨੂੰ ਵੀ ਜਿਹੜਾ ਕੋਈ 1 ਮਿੰਟ ਵਾਸਤੇ ਜਿਹੜਾ ਇਸ ਤਰ੍ਹਾਂ ਭੁੰਨ ਲਿਆ ਆ ਅਤੇ ਉਹਦੇ ਵਿੱਚ ਜਿਹੜਾ ਮਸਾਲਾ ਪੀਸਿਆ ਆ ਨਾ, ਉਹ ਪਾ ਦਿੱਤਾ ਆ। ਫਿਰ ਮੈਂ ਥੋੜ੍ਹਾ ਜਿਹਾ ਮਿਕਸੀ ਦੇ ਵਿੱਚ ਪਾਣੀ ਪਾ ਕੇ ਨਾ ਉਹਨੂੰ ਵੀ ਮਤਲਬ ਕਿ ਹਿਲਾ ਕੇ ਅਤੇ ਉਹ ਵੀ ਜਿਹੜਾ ਇਹਦੇ ਵਿੱਚ ਪਾ ਦਿੱਤਾ ਆ। ਇਹਨੂੰ ਜਿਹੜਾ ਆ ਹੁਣ ਇੱਕ ਉਬਾਲਾ ਆਉਣ ਦੇਣਾ ਆ ਅਤੇ ਜਿਹੜਾ ਉਬਾਲਾ ਮਤਲਬ ਕਿ ਇਹ ਰਿੱਝਣ ਲੱਗ ਗਿਆ ਆ ਅਤੇ ਇਹਦੇ ਵਿੱਚ ਮੈਂ ਪਾ ਦਿੱਤੀ ਆ ਭੁੰਨੀ ਹੋਈ ਮੇਥੀ ਅਤੇ ਇਹਨੂੰ ਜਿਹੜਾ ਆ ਉਹ ਮਿਕਸ ਕਰ ਦੇਣਾ ਆ, ਕਿਉਂਕਿ ਅਸੀਂ ਮਟਰ ਵੀ ਉਬਾਲੇ ਆ, ਤੜਕਾ ਵੀ ਭੁੰਨਿਆ ਹੋਇਆ ਆ, ਮੇਥੀ ਵੀ ਭੁੰਨੀ ਹੋਈ ਆ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਪਕਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਆ। ਹੁਣ ਇਹਦੇ ਵਿੱਚ ਮੈਂ ਪਾ ਦਿੱਤਾ ਆ 1 ਕੱਪ ਦੁੱਧ ਦਾ ਅਤੇ 4 ਚਮਚ ਮਲਾਈ ਦੇ ਅਤੇ ਹੁਣ ਜਿਹੜਾ ਆ ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਆ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਦੁੱਧ ਜਾਂ ਮਲਾਈ ਪਾਉਂਦੇ ਹਾਂ ਜਾਂ ਦਹੀਂ ਪਾਉਂਦੇ ਹਾਂ ਤਾਂ ਇਹਦਾ ਜਿਹੜਾ ਫਟਣ ਦਾ ਡਰ ਹੁੰਦਾ ਆ। ਇਹਨੂੰ ਉਦੋਂ ਤੱਕ ਚਲਾਉਂਦੇ ਰਹਿਣਾ ਆ ਜਦੋਂ ਤੱਕ ਇਹਦੇ ਵਿੱਚ ਕੋਈ ਉਬਾਲ ਨਹੀਂ ਆ ਜਾਂਦਾ। ਫਿਰ ਇਹਦੇ ਵਿੱਚ ਪਾ ਦਿੱਤੀ ਆ ਥੋੜ੍ਹੀ ਜਿਹੀ ਕਸੂਰੀ ਮੇਥੀ ਅਤੇ 1 ਚਮਚ ਗਰਮ ਮਸਾਲੇ ਦਾ। ਸੋ ਸਬਜ਼ੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਗਈ ਆ ਅਤੇ ਜਿਸ ਦਾ ਨਾਂ ਆ ਮਟਰ ਮੇਥੀ ਮਲਾਈ ਅਤੇ ਜੋ ਕਿ ਬਹੁਤ ਹੀ ਵਾਇਰਲ ਹੋ ਰਹੀ ਆ। ਸੋ ਬਹੁਤ ਹੀ ਯੰਮੀ ਲੱਗ ਰਹੀ ਆ। ਸੋ ਇਸ ਦੇ ਨਾਲ ਹੀ ਜਿਹੜਾ ਆ, ਵੈਸੇ ਤਾਂ ਡਿਨਰ ਦੇ ਵਿੱਚ ਫੁਲਕੇ ਹੀ ਬਣਾਈਦੇ ਆ, ਬਟ ਮੈਂ ਪਰੌਂਠੀਆਂ ਬਣਾ ਲਈਆਂ, ਸਿਰਫ ਦੋ ਹੀ ਬਣਾਈਆਂ ਸੀਗੀਆਂ, ਕਿਉਂਕਿ ਜਦੋਂ ਇੰਨੀ ਵਧੀਆ ਸਬਜ਼ੀ ਬਣੀ ਹੋਵੇ ਤਾਂ ਫਿਰ ਪਰੌਂਠੀਆਂ ਖਾਣ ਨੂੰ ਤਾਂ ਦਿਲ ਕਰਦਾ ਹੀ ਆ। ਸੋ ਕਦੇ ਕਦਾਈ ਕਾਫੀ ਦੇਰ ਬਾਅਦ ਜਿਹੜੀ ਪਰੌਂਠੀ ਜਿਹੜੀ ਬਣਾਈ ਆ। ਵੈਸੇ ਅਸੀਂ ਪਰੌਂਠੀਆਂ ਜਿਹੜੀਆਂ ਬਹੁਤ ਘੱਟ ਖਾਂਦੇ ਹਾਂ, ਅੱਵਲ ਤਾਂ ਖਾਂਦੇ ਹੀ ਨਹੀਂ ਆ। ਸਟਫਿੰਗ ਵਾਲੇ ਪਰੌਂਠੇ ਜਿਹੜੇ ਉਹ ਖਾ ਲਈਦੇ ਆ, ਬਟ ਇਸ ਤਰ੍ਹਾਂ ਪਰੌਂਠੀਆਂ ਬਣਾ ਕੇ ਬਹੁਤ ਘੱਟ ਖਾਈਦੀਆਂ ਆ। ਜਿਵੇਂ ਕਿ ਹਰ ਕਿਸੇ ਨੂੰ ਆਦਤ ਹੁੰਦੀ ਆ ਨਾ ਕਿ ਸਵੇਰੇ ਸਵੇਰੇ ਪਰੌਂਠੀ ਖਾਣੀ ਆ, ਬਟ ਸਾਨੂੰ ਨਹੀਂ ਆ, ਅਸੀਂ ਜ਼ਿਆਦਾਤਰ ਫੁਲਕੇ ਹੀ ਖਾਂਦੇ ਹਾਂ ਜਾਂ ਫਿਰ ਅਸੀਂ ਸਟਫਿੰਗ ਵਾਲੇ ਪਰਾਂਠੇ ਜਿਹੜੇ ਹੁੰਦੇ ਆ ਉਹ ਖਾਈਦੇ ਆ, ਬਟ ਤਲੀ ਹੋਈ ਚੀਜ਼ ਜਿਹੜੀ ਆ ਉਹ ਬਹੁਤ ਘੱਟ ਖਾਂਦੇ ਹਾਂ। ਬਟ ਅੱਜ ਦੀ ਜਿਹੜੀ ਰੈਸਪੀ ਸੀਗੀ ਉਹ ਬਹੁਤ ਟੇਸਟੀ ਸੀਗੀ, ਬਹੁਤ ਸਵਾਦ ਸਬਜ਼ੀ ਸੀਗੀ। ਸੋ ਸੋਚਿਆ ਕਿ ਚਲੋ ਇਹਦੇ ਨਾਲ ਜਿਹੜੇ ਪਰੌਂਠੇ ਆ ਉਹ ਬਣਾ ਕੇ ਖਾ ਹੀ ਲੈਂਦੇ ਹਾਂ।
ਸੋ ਇਹ ਆ ਸਾਡੀ ਅੱਜ ਦੀ ਡਿਨਰ ਥਾਲੀ, ਜਿਹਦੇ ਵਿੱਚ ਮੇਥੀ ਮਟਰ ਮਲਾਈ ਦੀ ਸਬਜ਼ੀ, ਨਾਲ ਪਰੌਂਠੀਆਂ ਤੇ ਨਾਲ ਮੂਲੀ ਦਾ ਸਲਾਦ, ਜੋ ਕਿ ਬਹੁਤ ਹੀ ਯੰਮੀ ਥਾਲੀ ਜਿਹੜੀ ਆ ਉਹ ਬਣੀ ਸੀਗੀ। ਤੁਸੀਂ ਵੀ ਵੇਖ ਸਕਦੇ ਹੋ ਕਿ ਕਿੰਨੀ ਵਧੀਆ ਲੱਗ ਰਹੀ ਆ ਤੇ ਤੁਸੀਂ ਵੀ ਜਿਹੜੀ ਆ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਜਿਹੜੀ ਰੈਸਪੀ ਆ ਉਹ ਕਿਵੇਂ ਦੀ ਬਣੀ।
ਤੁਹਾਡੀ ਵੀਡੀਓ।
लाओ श्री जी की चुनरी महापुरुषों को पहनाओ। बड़ी कृपा की दर्शन। आपको कुर्सी डाले क्या अगर बैठना चाहे? हाँ।
ਨਹੀਂ, ਸੱਚੀ ਸਵਾਦ ਆ ਮੇਥੀ।
हमारे लगते जैसे हमारे घर के बड़े जन।
ਮੈਂ ਸ਼ਾਹੀ ਪਨੀਰ ਬਣਾ ਲਓ ਕਿਸੇ ਦਿਨ।
जी जी।
ਬਣਾ ਦਾਂਗੇ।
ਡਿਨਰ ਕਰਨ ਤੋਂ ਬਾਅਦ ਫਿਰ ਆ ਗਏ ਆ ਕਿਚਨ ਵਿੱਚ ਲਾਸਟ ਕੰਮ ਕਰਨ ਲਈ, ਮਤਲਬ ਕਿ ਕਿਚਨ ਕਲੀਨ ਕਰਨ ਲਈ। ਤੇ ਅਰਸ਼ ਦੀ ਡਿਮਾਂਡ ਆ ਕਿ ਮੈਨੂੰ ਵੇਸਣ ਵਾਲਾ ਕੜਾਹ ਬਣਾ ਕੇ ਦਿਓ। ਪਹਿਲਾਂ ਮੈਂ ਜਿਹੜੇ ਆ ਉਹ ਬਰਤਨ ਸਾਫ਼ ਕੀਤੇ ਆ, ਫਿਰ ਮੈਂ ਜਿਹੜਾ ਕਿ ਵੇਸਣ ਵਾਲਾ ਕੜਾਹ ਬਣਾਇਆ ਆ। ਅਰਸ਼ ਨੂੰ ਜਦੋਂ ਵੀ ਕੋਲਡ ਹੁੰਦਾ ਆ ਨਾ, ਉਹਨੂੰ ਇਹੀ ਹੁੰਦਾ ਆ ਕਿ ਮੈਨੂੰ ਜਿਹੜਾ ਵੇਸਣ ਵਾਲਾ ਕੜਾਹ ਬਣਾ ਦਿਓ। ਵੈਸੇ ਵੀ ਉਹਨੂੰ ਜਿਹੜਾ ਵੇਸਣ ਵਾਲਾ ਕੜਾਹ ਆ ਉਹ ਬਹੁਤ ਪਸੰਦ ਆ। ਵੈਸੇ ਜਦੋਂ ਉਹਨੂੰ ਭੁੱਖ ਲੱਗੀ ਹੋਵੇ, ਉਹਨੇ ਉਦੋਂ ਵੀ ਕਹਿ ਦੇਣਾ ਕਿ ਵੇਸਣ ਵਾਲਾ ਕੜਾਹ ਬਣਾ ਦਿਓ। ਮੈਨੂੰ ਵੇਸਣ ਵਾਲਾ ਕੜਾਹ ਬਣਾਉਣਾ ਬਿਲਕੁਲ ਪਸੰਦ ਨਹੀਂ ਆ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਮੰਮੀ ਨੂੰ ਕਹਿ ਕੇ ਉਹ ਬਣਾ ਦੇਣ, ਪਰ ਅੱਜ ਮੈਂ ਸੋਚਿਆ ਕਿ ਚਲੋ ਮੈਂ ਹੀ ਬਣਾ ਦਿੰਦੀ ਹਾਂ। ਸੋ ਮੈਂ ਸਭ ਤੋਂ ਪਹਿਲਾਂ ਜਿਹੜੇ ਆ ਬਰਤਨ ਸਾਫ਼ ਕੀਤੇ, ਫਿਰ ਸਾਰੀ ਜਿਹੜੀ ਆ ਉਹ ਕਿਚਨ ਕਲੀਨ ਕੀਤੀ ਤੇ ਇਸ ਤੋਂ ਬਾਅਦ ਜਿਹੜਾ ਆ ਉਹ ਮੈਂ ਵੇਸਣ ਵਾਲਾ ਕੜਾਹ ਬਣਾਇਆ। ਵੇਸਣ ਵਾਲਾ ਕੜਾਹ ਮੈਨੂੰ ਸਵਾਦ ਵੀ ਲੱਗਦਾ ਆ, ਬਣਾਉਣਾ ਵੀ ਵਧੀਆ ਲੱਗਦਾ ਆ, ਪਰ ਇੱਕੋ ਗੱਲ ਆ ਕਿ ਮੇਰੇ ਕੋਲ ਥੋੜ੍ਹੀ ਜਿਹੀ ਕਮੀ ਜਿਹੜੀ ਉਹਦੇ ਵਿੱਚ ਰਹਿ ਹੀ ਜਾਂਦੀ ਆ। ਸੋ ਮੈਂ ਕੜਾਹੀ ਲੈ ਲਈ ਆ ਤੇ ਉਹਦੇ ਵਿੱਚ 2 ਚਮਚ ਜਿਹੜਾ ਘਿਓ ਪਾ ਦਿੱਤਾ ਆ। ਇਹ ਥੋੜ੍ਹਾ ਅੰਦਾਜ਼ੇ ਨਾਲ ਹੀ ਸੀਗਾ। ਫਿਰ ਇਹਦੇ ਵਿੱਚ ਮੈਂ ਅੰਦਾਜ਼ੇ ਨਾਲ ਜਿਹੜਾ ਆ ਉਹ ਵੇਸਣ ਪਾ ਦਿੱਤਾ ਆ। ਦੂਸਰੀ ਸਾਈਡ ਦੇ ਉੱਤੇ ਮੈਂ ਅੱਧਾ ਪਾਣੀ ਤੇ ਅੱਧਾ ਦੁੱਧ ਜਿਹੜਾ ਉਹ ਪਤੀਲੇ ਵਿੱਚ ਰੱਖ ਦਿੱਤਾ ਆ ਤੇ ਸਵਾਦ ਅਨੁਸਾਰ ਉਹਦੇ ਵਿੱਚ ਜਿਹੜੀ ਆ ਉਹ ਖੰਡ ਪਾ ਦਿੱਤੀ ਆ। ਤੇ ਇੱਧਰ ਜਿਹੜਾ ਮੈਂ ਸਭ ਤੋਂ ਪਹਿਲਾਂ ਵੇਸਣ ਭੁੰਨ ਲੈਣਾ ਆ। ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਆ ਤੇ ਮੈਨੂੰ ਜਿਹੜਾ ਵੇਸਣ ਘੱਟ ਲੱਗ ਰਿਹਾ ਸੀਗਾ, ਇਸ ਕਰਕੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਵੇਸਣ ਹੋਰ ਪਾ ਦਿੱਤਾ। ਜਦੋਂ ਵੀ ਵੇਸਣ ਦਾ ਕੜਾਹ ਬਣਾਉਣਾ ਆ ਜਾਂ ਵੇਸਣ ਦੀ ਬਰਫੀ ਬਣਾਈ ਦੀ ਆ ਨਾ, ਤਾਂ ਘਿਓ ਦਾ ਤੇ ਵੇਸਣ ਦਾ ਜਿਹੜਾ ਰੇਸ਼ੋ ਹੁੰਦਾ ਨਾ, ਘਿਓ ਦਾ ਜਿਹੜਾ ਰੇਸ਼ੋ ਆ ਵੇਸਣ ਨਾਲੋਂ ਘੱਟ ਹੀ ਹੁੰਦਾ ਆ। ਸੋ ਜਿਹੜਾ ਵੇਸਣ ਆ ਉਹਨੇ ਕਲਰ ਆਪਣਾ ਚੇਂਜ ਕਰ ਦਿੱਤਾ ਤੇ ਬੜੀ ਸੋਹਣੀ ਸਮੈਲ ਆਉਣੀ ਸ਼ੁਰੂ ਹੋ ਗਈ ਆ। ਜਦੋਂ ਇਹ ਬਿਲਕੁਲ ਬਰਾਊਨ ਹੋ ਗਿਆ ਆ ਨਾ, ਉਦੋਂ ਮੈਂ ਇਹਦੇ ਵਿੱਚ ਹੁਣ ਜਿਹੜਾ ਦੁੱਧ ਪਾ ਦੇਣਾ ਆ।
ਮੇਰੇ ਕੋਲ ਨਾ ਇੱਥੇ ਆ ਕੇ ਹੀ ਥੋੜ੍ਹੀ ਜਿਹੀ ਗੜਬੜ ਹੋ ਜਾਂਦੀ ਆ, ਜਾਂ ਤਾਂ ਮੈਂ ਦੁੱਧ ਜਲਦੀ ਜਲਦੀ ਪਾ ਦਿੰਦੀ, ਇੱਕ ਤਾਂ ਜਿਹੜਾ ਵੇਸਣ ਆ ਉਹ ਗਰਮ ਬਹੁਤ ਹੁੰਦਾ ਆ ਅਤੇ ਦੁੱਧ ਵੀ ਗਰਮ ਸੀਗਾ, ਅਤੇ ਹੁੰਦਾ ਕਿ ਹੱਥ ਨਾ ਸੜ ਜਾਵੇ ਜਾਂ ਹੱਥਾਂ 'ਤੇ ਛਿੱਟੇ ਨਾ ਪੈ ਜਾਣ, ਅਤੇ ਮੇਰੇ ਕੋਲ ਜਿਹੜਾ ਆ ਉਹ ਗੰਢਾਂ ਬਣ ਜਾਂਦੀਆਂ ਆ ਵਿੱਚ। ਬਟ ਮੈਂ ਕੋਸ਼ਿਸ਼ ਕਰਤੀ ਕਿ ਚਲੋ ਥੋੜ੍ਹਾ ਜਿਹਾ ਇਹਨੂੰ ਠੀਕ ਹੋ ਜਾਵੇ। ਜ਼ਿਆਦਾ ਠੀਕ ਨਹੀਂ ਹੋਇਆ, ਪਰ ਇਹਦੇ ਵਿੱਚ ਜਿਹੜੀਆਂ ਹਲਕੀਆਂ ਹਲਕੀਆਂ ਗੰਢਾਂ ਜਿਹੜੀਆਂ ਉਹ ਰਹਿ ਗਈਆਂ ਸੀਗੀਆਂ। ਮੈਂ ਕਾਫੀ ਵਾਰੀ ਟਰਾਈ ਕੀਤਾ, ਪਰ ਹੁਣ ਜਦੋਂ ਉਹ ਮਤਲਬ ਕਿ ਪਹਿਲਾਂ ਤਾਂ ਮੈਂ ਠੀਕ ਬਣਾ ਲੈਂਦੀ ਸੀਗੀ, ਪਰ ਹੁਣ ਹਰ ਵਾਰੀ ਮੇਰੇ ਕੋਲ ਗੰਢਾਂ ਬਣ ਜਾਂਦੀਆਂ ਆ। ਸੋ ਵੇਸਣ ਵਾਲਾ ਕੜਾਹ ਬਣਾ ਕੇ ਦੇ ਦਿੱਤਾ ਆ ਅਤੇ ਹੁਣ ਮੈਂ ਆਪਣੇ ਲਈ ਦੁੱਧ ਗਰਮ ਕਰ ਲਿਆ ਆ। ਅਤੇ ਇਹੀ ਸੀਗਾ ਮੇਰਾ ਅੱਜ ਦਾ ਵਲੌਗ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।